ਕੀ ਇੱਕ ਉਭਰਦਾ ਹੋਇਆ cricket ਸਿਤਾਰਾ ਕਿਸੇ ਦੇ ਖੁਦਕੁਸ਼ੀ ਦਾ ਕਾਰਨ ਬਣ ਸਕਦਾ ਹੈ? ਕੀ ਸਫਲਤਾ ਦੀਆਂ ਬੁਲੰਦੀਆਂ ਨੂੰ ਛੂਹ ਰਹੇ abhishek Sharma ਦਾ ਕਰੀਅਰ ਇੱਕ ਪੁਲਿਸ ਕੇਸ ਕਾਰਨ ਖਤਮ ਹੋਣ ਵਾਲਾ ਸੀ? ਇਹ ਸਵਾਲ ਉਦੋਂ ਪੂਰੇ ਦੇਸ਼ ਵਿੱਚ ਗੂੰਜਣ ਲੱਗੇ ਜਦੋਂ ਫਰਵਰੀ 2024 ਵਿੱਚ ਸੂਰਤ ਦੀ ਇੱਕ ਮਸ਼ਹੂਰ ਮਾਡਲ ਤਾਨੀਆ ਸਿੰਘ ਨੇ ਆਪਣੇ ਘਰ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਇਸ ਖੁਦਕੁਸ਼ੀ ਨੇ ਪੂਰੇ cricket ਜਗਤ ਵਿੱਚ ਹੜਕੰਪ ਮਚਾ ਦਿੱਤਾ, ਕਿਉਂਕਿ ਤਾਨੀਆ ਦੇ ਮੋਬਾਈਲ ਦੀ ਜਾਂਚ ਦੌਰਾਨ ਪੁਲਿਸ ਨੂੰ ਜੋ ਸਭ ਤੋਂ ਵੱਡਾ ਸੁਰਾਗ ਮਿਲਿਆ, ਉਹ ਸੀ ਭਾਰਤੀ ਕ੍ਰਿਕਟਰ Abhishek Sharma ਦਾ ਨਾਮ। ਜਾਂਚ ਵਿੱਚ ਇਹ ਸਾਹਮਣੇ ਆਇਆ ਕਿ ਅਭਿਸ਼ੇਕ ਅਤੇ ਤਾਨੀਆ ਇੱਕ ਲੰਬੇ ਸਮੇਂ ਤੋਂ ਇੱਕ ਦੂਜੇ ਦੇ ਸੰਪਰਕ ਵਿੱਚ ਸਨ ਅਤੇ ਉਹਨਾਂ ਵਿਚਕਾਰ ਕਰੀਬੀ ਦੋਸਤੀ ਸੀ। ਪੁਲਿਸ ਰਿਪੋਰਟਾਂ ਦੇ ਅਨੁਸਾਰ ਤਾਨੀਆ ਨੇ ਖੁਦਕੁਸ਼ੀ ਤੋਂ ਪਹਿਲਾਂ ਅਭਿਸ਼ੇਕ ਨੂੰ ਕਈ ਮੈਸੇਜ ਕੀਤੇ ਸਨ, ਪਰ ਉਹਨਾਂ ਦਾ ਕੋਈ ਜਵਾਬ ਨਹੀਂ ਮਿਲਿਆ ਸੀ। ਇਸ ਮਾਮਲੇ ਵਿੱਚ ਸੂਰਤ ਪੁਲਿਸ ਨੇ abhishek Sharma ਨੂੰ ਪੁੱਛਗਿੱਛ ਲਈ ਸੰਮਨ ਭੇਜਿਆ ਅਤੇ ਉਹਨਾਂ ਤੋਂ ਘੰਟਿਆਂ ਬੱਧੀ ਸਵਾਲ ਜਵਾਬ ਕੀਤੇ ਗਏ। ਸੋਸ਼ਲ ਮੀਡੀਆ ਤੇ ਅਭਿਸ਼ੇਕ ਦੀ ਕਾਫੀ ਆਲੋਚਨਾ ਹੋਈ ਅਤੇ ਇਹ ਖਦਸ਼ਾ ਜਤਾਇਆ ਜਾਣ ਲੱਗਾ ਕਿ ਸ਼ਾਇਦ ਹੁਣ ਅਭਿਸ਼ੇਕ ਕਦੇ ਮੈਦਾਨ ਤੇ ਵਾਪਸੀ ਨਹੀਂ ਕਰ ਸਕਣਗੇ। ਪਰ ਇਸ ਗੰਭੀਰ ਵਿਵਾਦ ਅਤੇ ਪੁਲਿਸ ਕਾਰਵਾਈ ਦੇ ਬਾਵਜੂਦ ਅਭਿਸ਼ੇਕ ਨੇ ਮਾਨਸਿਕ ਤੌਰ ਤੇ ਹਾਰ ਨਹੀਂ ਮੰਨੀ। ਜਦੋਂ ਕਿ ਉਹਨਾਂ ਦਾ ਨਾਮ ਇੱਕ ਮੌਤ ਨਾਲ ਜੋੜਿਆ ਜਾ ਰਿਹਾ ਸੀ, ਉਦੋਂ ਅਭਿਸ਼ੇਕ ਨੇ ਆਪਣੇ ਬੱਲੇ ਨਾਲ ਜਵਾਬ ਦੇਣ ਦਾ ਫੈਸਲਾ ਕੀਤਾ। ਅੱਜ ਦੀ ਕਹਾਣੀ ਵਿੱਚ ਅਸੀਂ ਇਸੇ ਵਿਵਾਦ ਦੇ ਹਨੇਰੇ ਤੋਂ ਨਿਕਲ ਕੇ ਸੈਂਕੜੇ ਜੜਨ ਤੱਕ ਦੇ ਸਫ਼ਰ ਦੀ ਗੱਲ ਕਰਾਂਗੇ ਕਿ ਕਿਵੇਂ ਅੰਮ੍ਰਿਤਸਰ ਦੇ ਇਸ ਮੁੰਡੇ ਨੇ ਆਪਣੀ ਜ਼ਿੰਦਗੀ ਦੇ ਸਭ ਤੋਂ ਵੱਡੇ ਭੂਚਾਲ ਨੂੰ ਝੱਲਿਆ ਅਤੇ ਫਿਰ ਮੈਦਾਨ ਤੇ ਉਹ ਕਰਕੇ ਦਿਖਾਇਆ ਜਿਸ ਦੀ ਕਿਸੇ ਨੇ ਉਮੀਦ ਨਹੀਂ ਕੀਤੀ ਸੀ। Abhishek Sharma ਦਾ ਜਨਮ 4 ਸਤੰਬਰ ਸਾਲ 2000 ਨੂੰ Punjab ਦੇ ਅੰਮ੍ਰਿਤਸਰ ਵਿੱਚ ਇੱਕ ਅਜਿਹੇ ਪਰਿਵਾਰ ਵਿੱਚ ਹੋਇਆ ਜਿੱਥੇ cricket ਸਿਰਫ ਇੱਕ ਖੇਡ ਨਹੀਂ, ਬਲਕਿ ਇੱਕ ਸੁਪਨਾ ਸੀ। ਉਹਨਾਂ ਦੇ ਪਿਤਾ ਰਾਜਕੁਮਾਰ ਸ਼ਰਮਾ, ਜੋ ਖੁਦ Punjab ਪੁਲਿਸ ਵਿੱਚ ਕੰਮ ਕਰਦੇ ਹਨ ਅਤੇ ਇੱਕ ਸ਼ਾਨਦਾਰ ਕ੍ਰਿਕਟਰ ਰਹਿ ਚੁੱਕੇ ਹਨ, ਉਹਨਾਂ ਨੇ ਆਪਣੇ ਪੁੱਤਰ ਦੀਆਂ ਅੱਖਾਂ ਵਿੱਚ ਉਹ ਚਮਕ ਦੇਖ ਲਈ ਸੀ ਜੋ ਇੱਕ ਚੈਂਪੀਅਨ ਵਿੱਚ ਹੁੰਦੀ ਹੈ। ਅਭਿਸ਼ੇਕ ਦੀ ਮਾਤਾ ਮੰਜੂ ਸ਼ਰਮਾ ਅਤੇ ਉਹਨਾਂ ਦੀਆਂ ਦੋਵੇਂ ਭੈਣਾਂ ਕੋਮਲ ਅਤੇ ਸਾਹਿਲ ਨੇ ਅਭਿਸ਼ੇਕ ਦੀ ਸਫਲਤਾ ਲਈ ਦਿਨ-ਰਾਤ ਦੁਆਵਾਂ ਕੀਤੀਆਂ ਅਤੇ ਹਰ ਮੁਸ਼ਕਿਲ ਵਿੱਚ ਉਹਨਾਂ ਦੇ ਨਾਲ ਖੜੇ ਰਹੇ। ਬਚਪਨ ਵਿੱਚ ਅਭਿਸ਼ੇਕ ਜਦੋਂ ਸਿਰਫ 3 ਸਾਲ ਦੇ ਸਨ, ਤਾਂ ਉਹ ਖਿਡੌਣਿਆਂ ਦੀ ਬਜਾਏ ਬੈਟ ਫੜ ਕੇ ਸੌਂਦੇ ਸਨ ਅਤੇ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਅੰਮ੍ਰਿਤਸਰ ਦੇ ਗਾਂਧੀ ਗਰਾਊਂਡ ਵਿੱਚ ਪਸੀਨਾ ਵਹਾਉਣਾ ਸਿਖਾਇਆ। ਸਰਦੀਆਂ ਦੀ ਸੰਘਣੀ ਧੁੰਦ ਹੋਵੇ ਜਾਂ ਗਰਮੀਆਂ ਦੀ ਤਪਦੀ ਧੁੱਪ, ਅਭਿਸ਼ੇਕ ਦੇ ਪਿਤਾ ਨੇ ਉਹਨਾਂ ਨੂੰ ਕਦੇ ਅਭਿਆਸ ਤੋਂ ਰੋਕਿਆ ਨਹੀਂ। ਇਹੀ ਕਾਰਨ ਹੈ ਕਿ ਅੱਜ ਅਭਿਸ਼ੇਕ ਦੀ ਖੇਡ ਵਿੱਚ ਉਹ ਅਨੁਸ਼ਾਸਨ ਨਜ਼ਰ ਆਉਂਦਾ ਹੈ। ਅਭਿਸ਼ੇਕ ਦੇ ਕਰੀਅਰ ਵਿੱਚ ਸਭ ਤੋਂ ਵੱਡਾ ਮੋੜ ਉਦੋਂ ਆਇਆ ਜਦੋਂ ਸਾਲ 2018 ਵਿੱਚ ਭਾਰਤ ਨੇ ਅੰਡਰ-19 ਵਿਸ਼ਵ ਕੱਪ ਜਿੱਤਿਆ ਅਤੇ ਅਭਿਸ਼ੇਕ ਉਸ ਟੀਮ ਦੇ ਮੁੱਖ ਥੰਮ੍ਹ ਸਾਬਿਤ ਹੋਏ।
ਜੇਕਰ ਅਭਿਸ਼ੇਕ ਦੀ ਕਮਾਈ ਅਤੇ ਸੰਪਤੀ ਦੀ ਗੱਲ ਕਰੀਏ ਤਾਂ ਅੱਜ ਉਹ ਕਰੋੜਾਂ ਰੁਪਏ ਦੇ ਮਾਲਕ ਹਨ। ਰਿਪੋਰਟਾਂ ਦੇ ਅਨੁਸਾਰ ਉਹਨਾਂ ਦੀ ਕੁੱਲ ਸੰਪਤੀ 8 ਤੋਂ 10 ਕਰੋੜ ਰੁਪਏ ਦੇ ਆਸ-ਪਾਸ ਹੈ। ਉਹਨਾਂ ਨੂੰ ਆਈਪੀਐਲ ਵਿੱਚ ਸਨਰਾਈਜ਼ਰਸ ਹੈਦਰਾਬਾਦ ਵੱਲੋਂ ਕਰੋੜਾਂ ਦੀ ਫੀਸ ਮਿਲਦੀ ਹੈ ਅਤੇ ਅੰਮ੍ਰਿਤਸਰ ਵਿੱਚ ਉਹਨਾਂ ਦਾ ਇੱਕ ਬਹੁਤ ਹੀ ਆਲੀਸ਼ਾਨ ਘਰ ਹੈ, ਜਿੱਥੇ ਉਹ ਆਪਣੇ ਪਰਿਵਾਰ ਨਾਲ ਰਹਿੰਦੇ ਹਨ। ਪਰ ਇਸ ਦੌਲਤ ਅਤੇ ਸ਼ੋਹਰਤ ਦੇ ਪਿੱਛੇ ਉਹਨਾਂ ਦਾ ਉਹ ਸੰਘਰਸ਼ ਛੁਪਿਆ ਹੋਇਆ ਹੈ ਜੋ ਉਹਨਾਂ ਨੇ ਯੁਵਰਾਜ ਸਿੰਘ ਦੇ ਮਾਰਗਦਰਸ਼ਨ ਹੇਠ ਪੂਰਾ ਕੀਤਾ। ਯੁਵਰਾਜ ਸਿੰਘ ਨੇ ਅਭਿਸ਼ੇਕ ਨੂੰ ਸਿਰਫ ਕ੍ਰਿਕਟ ਨਹੀਂ, ਬਲਕਿ ਜ਼ਿੰਦਗੀ ਦੀਆਂ ਮੁਸ਼ਕਲਾਂ ਨਾਲ ਲੜਨਾ ਵੀ ਸਿਖਾਇਆ। ਤਾਨੀਆ ਸਿੰਘ ਵਿਵਾਦ ਤੋਂ ਬਾਅਦ ਜਦੋਂ ਅਭਿਸ਼ੇਕ ਟੁੱਟ ਚੁੱਕੇ ਸਨ, ਤਾਂ ਯੁਵਰਾਜ ਨੇ ਹੀ ਉਹਨਾਂ ਨੂੰ ਸੰਭਾਲਿਆ ਅਤੇ ਮੈਦਾਨ ਤੇ ਵਾਪਸੀ ਕਰਨ ਲਈ ਪ੍ਰੇਰਿਤ ਕੀਤਾ, ਜਿਸ ਦਾ ਨਤੀਜਾ ਅਸੀਂ ਸਾਲ 2024 ਦੇ ਆਈਪੀਐਲ ਵਿੱਚ ਦੇਖਿਆ, ਜਿੱਥੇ ਉਹਨਾਂ ਨੇ ਸਭ ਤੋਂ ਵੱਧ ਛੱਕੇ ਮਾਰ ਕੇ ਸਭ ਦੇ ਮੂੰਹ ਬੰਦ ਕਰ ਦਿੱਤੇ। ਅੱਜ abhishek Sharma ਭਾਰਤੀ ਕ੍ਰਿਕਟ ਦਾ ਉਹ ਚਮਕਦਾ ਸਿਤਾਰਾ ਹਨ, ਜਿਨ੍ਹਾਂ ਨੇ ਸਾਬਿਤ ਕਰ ਦਿੱਤਾ ਹੈ ਕਿ ਜੇਕਰ ਤੁਹਾਡੇ ਇਰਾਦੇ ਨੇਕ ਹਨ ਅਤੇ ਪਰਿਵਾਰ ਦਾ ਸਾਥ ਮਜ਼ਬੂਤ ਹੈ, ਤਾਂ ਦੁਨੀਆ ਦਾ ਕੋਈ ਵਿਵਾਦ ਤੁਹਾਨੂੰ ਡੇਗ ਨਹੀਂ ਸਕਦਾ। ਉਹ ਅੱਜ ਲੱਖਾਂ ਨੌਜਵਾਨਾਂ ਲਈ ਇੱਕ ਮਿਸਾਲ ਹਨ ਕਿ ਕਿਵੇਂ ਗਲਤੀਆਂ ਅਤੇ ਮੁਸੀਬਤਾਂ ਤੋਂ ਸਿੱਖ ਕੇ ਆਸਮਾਨ ਦੀਆਂ ਬੁਲੰਦੀਆਂ ਨੂੰ ਛੂਹਿਆ ਜਾਂਦਾ ਹੈ।
ਅਸਲ ਵਿੱਚ ਅਭਿਸ਼ੇਕ ਦੀ ਇਹ ਜ਼ਿੱਦ ਅਤੇ ਜਨੂੰਨ ਉਹਨਾਂ ਨੂੰ ਵਿਰਾਸਤ ਵਿੱਚ ਮਿਲਿਆ ਹੈ। 4 ਸਤੰਬਰ ਸਾਲ 2000 ਨੂੰ ਅੰਮ੍ਰਿਤਸਰ ਵਿੱਚ ਜਨਮੇ ਅਭਿਸ਼ੇਕ ਦੇ ਪਿਤਾ ਰਾਜਕੁਮਾਰ ਸ਼ਰਮਾ ਖੁਦ ਇੱਕ ਕ੍ਰਿਕਟਰ ਸਨ, ਜੋ ਹੁਣ Punjab ਪੁਲਿਸ ਵਿੱਚ ਸੇਵਾ ਨਿਭਾ ਰਹੇ ਹਨ। ਪਿਤਾ ਦਾ ਸੁਪਨਾ ਸੀ ਕਿ ਜੋ ਉਹ ਨਹੀਂ ਕਰ ਸਕੇ, ਉਹ ਉਹਨਾਂ ਦਾ ਪੁੱਤਰ ਕਰੇ। ਇਸੇ ਲਈ ਬਚਪਨ ਵਿੱਚ ਜਦੋਂ ਦੂਜੇ ਬੱਚੇ ਖਿਡੌਣਿਆਂ ਨਾਲ ਖੇਡਦੇ ਸਨ, ਤਾਂ ਅਭਿਸ਼ੇਕ ਗਾਂਧੀ ਗਰਾਊਂਡ ਵਿੱਚ ਪਸੀਨਾ ਵਹਾਉਂਦੇ ਸਨ। ਉਹਨਾਂ ਦੀ ਮਾਤਾ ਮੰਜੂ ਸ਼ਰਮਾ ਅਤੇ ਭੈਣਾਂ ਕੋਮਲ ਅਤੇ ਸਾਹਿਲ ਸ਼ਰਮਾ ਨੇ ਹਮੇਸ਼ਾ ਢਾਲ ਬਣ ਕੇ ਅਭਿਸ਼ੇਕ ਦਾ ਸਾਥ ਦਿੱਤਾ। ਖਾਸ ਕਰਕੇ ਉਸ ਮੁਸ਼ਕਲ ਸਮੇਂ ਵਿੱਚ ਜਦੋਂ ਪੂਰੀ ਦੁਨੀਆ ਤਾਨੀਆ ਸਿੰਘ ਕੇਸ ਕਰਕੇ ਉਹਨਾਂ ਤੇ ਉਂਗਲਾਂ ਚੁੱਕ ਰਹੀ ਸੀ, ਉਸ ਸਮੇਂ ਪਰਿਵਾਰ ਹੀ ਸੀ ਜਿਸ ਨੇ ਅਭਿਸ਼ੇਕ ਨੂੰ ਡਿੱਗਣ ਨਹੀਂ ਦਿੱਤਾ। ਅੱਜ ਭਾਵੇਂ abhishek Sharma ਆਪਣੀ ਮਿਹਨਤ ਸਦਕਾ ਲਗਭਗ 10 ਕਰੋੜ ਰੁਪਏ ਦੀ ਜਾਇਦਾਦ ਦੇ ਮਾਲਕ ਹਨ ਅਤੇ ਅੰਮ੍ਰਿਤਸਰ ਵਿੱਚ ਇੱਕ ਆਲੀਸ਼ਾਨ ਘਰ ਵਿੱਚ ਰਹਿੰਦੇ ਹਨ, ਪਰ ਉਹਨਾਂ ਨੇ ਆਪਣੀ ਅਸਲੀ ਪਛਾਣ ਪੈਸੇ ਨਾਲ ਨਹੀਂ, ਬਲਕਿ ਆਪਣੀ ਖੇਡ ਨਾਲ ਬਣਾਈ ਹੈ। ਵਿਵਾਦਾਂ ਦੇ ਉਸ ਕਾਲੇ ਦੌਰ ਵਿੱਚੋਂ ਅਭਿਸ਼ੇਕ ਨੂੰ ਬਾਹਰ ਕੱਢਣ ਵਾਲੇ ਕੋਈ ਹੋਰ ਨਹੀਂ, ਬਲਕਿ ਸਿਕਸਰ ਕਿੰਗ ਯੁਵਰਾਜ ਸਿੰਘ ਸਨ। ਯੁਵਰਾਜ ਨੇ ਅਭਿਸ਼ੇਕ ਨੂੰ ਸਿਖਾਇਆ ਕਿ ਸ਼ੇਰ ਜ਼ਖਮੀ ਹੋਣ ਤੋਂ ਬਾਅਦ ਹੋਰ ਖਤਰਨਾਕ ਹੋ ਜਾਂਦਾ ਹੈ। ਅਤੇ ਫਿਰ ਦੁਨੀਆ ਨੇ ਦੇਖਿਆ ਆਈਪੀਐਲ 2024 ਦਾ ਉਹ ਤੂਫਾਨ, ਜਿੱਥੇ ਅਭਿਸ਼ੇਕ ਦੇ ਬੱਲੇ ਨੇ ਗੇਂਦਬਾਜ਼ਾਂ ਦੇ ਛੱਕੇ ਛੁਡਾ ਦਿੱਤੇ। ਸਨਰਾਈਜ਼ਰਸ ਹੈਦਰਾਬਾਦ ਲਈ ਖੇਡਦੇ ਹੋਏ ਉਹਨਾਂ ਨੇ ਛੱਕਿਆਂ ਦੀ ਅਜਿਹੀ ਬਾਰਿਸ਼ ਕੀਤੀ ਕਿ ਚੋਣਕਾਰਾਂ ਨੂੰ ਮਜਬੂਰ ਹੋ ਕੇ ਉਹਨਾਂ ਨੂੰ ਭਾਰਤੀ ਟੀਮ ਵਿੱਚ ਚੁਣਨਾ ਪਿਆ। ਅਤੇ ਜਦੋਂ ਉਹਨਾਂ ਨੇ ਜ਼ਿੰਬਾਬਵੇ ਖਿਲਾਫ ਆਪਣੇ ਦੂਜੇ ਹੀ ਮੈਚ ਵਿੱਚ ਸਿਰਫ 46 ਗੇਂਦਾਂ ਵਿੱਚ ਸੈਂਕੜਾ ਜੜਿਆ, ਤਾਂ ਉਹ ਸਿਰਫ ਦੌੜਾਂ ਨਹੀਂ ਸਨ, ਬਲਕਿ ਇਹ ਉਸ ਹਰ ਆਲੋਚਕ ਦੇ ਮੂੰਹ ਤੇ ਕਰਾਰਾ ਤਮਾਚਾ ਸੀ ਜੋ ਕਹਿੰਦੇ ਸਨ ਕਿ ਅਭਿਸ਼ੇਕ ਦਾ ਕਰੀਅਰ ਪੁਲਿਸ ਕੇਸ ਵਿੱਚ ਉਲਝ ਕੇ ਖਤਮ ਹੋ ਗਿਆ ਹੈ। ਅੱਜ abhishek Sharma ਦੀ ਕਹਾਣੀ ਸਾਬਿਤ ਕਰਦੀ ਹੈ ਕਿ ਜੇਕਰ ਹੌਸਲੇ ਬੁਲੰਦ ਹੋਣ ਅਤੇ ਪਰਿਵਾਰ ਦਾ ਸਾਥ ਹੋਵੇ, ਤਾਂ ਵੱਡੇ ਤੋਂ ਵੱਡਾ ਵਿਵਾਦ ਵੀ ਤੁਹਾਡੀ ਸਫਲਤਾ ਦਾ ਰਸਤਾ ਨਹੀਂ ਰੋਕ ਸਕਦਾ।